ਵੇਖਿਆ ਫਿਰ ਹੁਣ ਗੁਰੂ ਨਾਨਕ ਸਾਹਿਬ ਤੇ ਸ਼ਲੋਕ ਪੜ੍ਹਿਆ ਤੇ ਇਹ ਲੋਕ ਆਖਦੇ, ਕਹਿੰਦੇ ਨਾਨਕ ਸਾਹਿਬ ਦੇ ਵਿੱਚੋਂ ਵੇਖੋ ਖਾਂ, ਜਦੋਂ ਪਲੀਤਾ ਦਿੱਤਾ ਹੈ, ਹੁਣ ਭੂਤ ਨਿਕਲਿਆ ਬੋਲਿਆ ਹੈ। ਤੇ ਉਸ ਵੇਲੇ ਹੁਣ ਮੌਲਵੀ ਕੋਲੋਂ ਦੀ ਬੈਠਾ ਕਹਿੰਦਾ ਹੈ, ਕਹਿੰਦਾ ਤੂੰ ਦੱਸ ਕੌਣ ਹੈ, ਕੀ ਤੇਰਾ ਨਾਮ ਹੈ, ਕਿੱਥੋਂ ਆਇਆ ਹੈ, ਦੱਸ, ਨਹੀਂ ਤੇ ਤੈਨੂੰ ਅੱਗ ਲਾ ਕੇ ਫੂਕ ਦਿਆਂਗਾ, ਤੈਨੂੰ ਬੰਨ੍ਹ ਕੇ ਅੱਗ ਦੇ ਵਿੱਚ ਸਾੜ ਦਿਆਂਗਾ। ਇਹੋ ਜਿਹੇ ਜਦੋਂ ਬੋਲ ਬੋਲਣ ਲੱਗਾ, ਇਹੋ ਜਿਹੀਆਂ ਗੱਲਾਂ ਕਰਨ ਲੱਗਾ, ਮੁਸਕਰਾਉਂਦੇ ਹੋਏ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਬੇਨਤੀ ਕਰਾਂ, ਕੁੱਲ ਦੁਨੀਆ ਦਾ ਇਤਿਹਾਸ ਪੜ੍ਹ ਲਓ ਕਿ ਜਦੋਂ ਵੀ ਕਿਸੇ ਨੇ ਕਿਸੇ ਵੀ ਸੰਤ ਦੀ, ਸਾਧੂ ਦੀ, ਮਹਾਂਪੁਰਖ ਦੀ ਸਮਾਧੀ ਦੇ ਵਿੱਚ ਵਿਘਨ ਪਾਇਆ, ਕੋਈ ਵੀ ਵਿਘਨ ਪਿਆ, ਸਮਾਧੀ ਟੁੱਟੀ ਹੈ, ਤੇ ਅਗਲਾ ਜਿਹੜਾ ਆਇਆ ਵਿਘਨ ਪਾਉਣ ਵਾਲਾ।